ਚਾਲੂ ਕੀਤਾ ਸੀ। ਉਦੋਂ ਵੀ ਸਰਕਾਰਾਂ ਨੇ ਵਾਅਦੇ ਕੀਤੇ ਸੀ, ਗਿਰਦਾਵਰੀਆਂ ਕਰਵਾਈਆਂ ਸੀ, ਬੜੇ ਵੱਡੇ ਬਿਆਨ ਦਿੱਤੇ ਗਏ ਸੀ ਵੀ ਅਸੀਂ ਮਦਦ ਕਰਾਂਗੇ, ਪਰ ਇੱਕ ਪੈਸੇ ਦੀ ਇੱਥੇ ਮਦਦ ਨਹੀਂ ਸੀ ਆਈ। ਸਿਰਫ ਆਪਦੇ ਪੱਲਿਓਂ ਹੀ ਕਿਸਾਨਾਂ ਨੇ ਜਿਹੜਾ ਇਹ ਕੰਮ ਕੀਤਾ ਸੀ। ਅੱਜ ਫਿਰ ਇੱਕ ਵੱਡਾ ਨੁਕਸਾਨ ਹੋਇਆ, ਉਹਦੇ ਲਈ ਕਿਸਾਨਾਂ ਆਪੇ ਹੀ ਰਲ ਕੇ ਅੱਜ ਇੱਥੇ ਜਿਹੜਾ ਬੰਨ੍ਹ ਮਾਰਨ ਲੱਗੇ ਆ। ਪਹਿਲਾਂ ਸਵੇਰੇ ਅਰਦਾਸ ਹੋ ਚੁੱਕੀ ਆ, ਹੁਣ ਪ੍ਰਸ਼ਾਦ ਵੰਡ ਕੇ ਤੇ ਇੱਥੇ ਸਾਰੇ ਕਿਸਾਨ ਹਾਜ਼ਰ ਨੇ। ਦੇਖੋ, ਸੈਂਕੜਿਆਂ ਦੇ ਵਿੱਚ ਕਿਸਾਨ ਹਾਜ਼ਰ ਨੇ। ਆਪਦੇ ਟਰੈਕਟਰ ਟਰਾਲੀਆਂ ਲਿਆ ਕੇ, ਆਪਦੀਆਂ ਮਸ਼ੀਨਾਂ ਲਿਆ ਕੇ, ਆਪ ਤੇਲ ਪਾ ਕੇ, ਆਪ ਪੈਸੇ ਇਕੱਠੇ ਕਰਕੇ ਤੇ ਆਹ ਬੰਨ੍ਹ ਮਾਰਨ ਲੱਗੇ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ। ਕੱਲ੍ਹ ਪ੍ਰਸ਼ਾਸਨ ਨੂੰ ਸਾਡੀ ਟੀਮ Bharti Kisaan Union ਲੱਖੋਵਾਲ ਦੀ ਮਿਲ ਕੇ ਵੀ ਆਈ ਆ। ADC ਨੂੰ ਉਹਨਾਂ ਨੇ ਵਿਸ਼ਵਾਸ ਵੀ ਦਵਾਇਆ, ਪਰ ਵਿਸ਼ਵਾਸਾਂ ਤੱਕ ਹੀ ਗੱਲਾਂ ਰਹਿ ਜਾਂਦੀਆਂ ਨੇ। ਪਿੰਡ ਟੋਹਾਣੇ 'ਚ ਅਸੀਂ ਖੜ੍ਹੇ ਆ, ਬਿਲਕੁਲ ਬਾਰਡਰ ਅੱਗੇ ਚਲੇ ਜਾਂਦਾ, ਹਰਿਆਣੇ ਦਾ ਬਾਰਡਰ। ਅਸੀਂ ਕਹਿੰਦੇ ਆ ਵੀ ਸਰਕਾਰ ਸਿੱਧੀ ਮਦਦ, ਜਿਨ੍ਹਾਂ ਦਾ ਫਸਲ ਦਾ ਨੁਕਸਾਨ ਹੋਇਆ।